ਸਤਿ ਸ੍ਰੀ ਅਕਾਲ ਦੋਸਤੋ। ਦੋਸਤੋ, ਇਸ ਸਿਪਾਹੀ ਦਾ ਨਾਂ ਸਰਦਾਰ ਗੁਰਮੁਖ ਸਿੰਘ, ਸਾਰਾਗੜ੍ਹੀ ਦੇ ਜੰਗ ਦਾ ਅਖੀਰਲਾ ਸ਼ਹੀਦ। ਇਹ ਸਿੰਘ ਦੇ ਕੋਲ ਇਹ ਕੰਮ ਸੀ ਕਿ ਸੀਸੇ ਨਾਲ ਦੂਜੇ ਕਿਲ੍ਹੇ ਨੂੰ ਸੰਕੇਤ ਭੇਜਣੇ। ਜਦੋਂ ਸਾਰੇ ਸਿੰਘ ਸ਼ਹੀਦ ਹੋ ਗਏ ਨਾ ਕਬੀਲੀਆਂ ਦੀ ਫੌਜ ਨਾਲ ਲੜਦੇ, ਤੇ ਸਰਦਾਰ ਗੁਰਮੁਖ ਸਿੰਘ ਨੇ ਵੀ ਆਪਣਾ ਸਮਾਨ ਸਮੇਟ ਕੇ ਤੇ ਗਾਰਦ ਦੇ ਕਮਰੇ 'ਚੋਂ ਗੋਲੀਆਂ ਚਲਾਉਣੀਆਂ ਸ਼ੁਰੂ ਕਰ ਦਿੱਤੀਆਂ। ਪਠਾਣਾਂ ਨੇ ਕੀ ਕੀਤਾ ਕਿ ਸਿੰਘ ਤੇ ਇਕੱਲਾ ਹੀ ਰਹਿ ਗਿਆ ਸੀ ਤੇ ਉਹਦੇ ਕਮਰੇ ਨੂੰ ਆਲੇ ਦੁਆਲਿਓਂ ਅੱਗ ਲਾ ਦਿੱਤੀ। ਪਰ ਗੁਰਮੁਖ ਸਿੰਘ ਹੋਰਾਂ ਨੂੰ ਸ਼ਾਂਤ ਕਰਨਾ ਕੋਈ ਸੌਖਾ ਸੀ? ਕਿਉਂਕਿ ਖੰਡੇ ਬਾਟੇ ਦੀ ਪੌਲ ਲਈ ਸੀ ਤੇ ਕਲਗੀਧਰ ਦਾ ਥਾਪੜਾ ਸੀ। ਗੁਰਮੁਖ ਸਿੰਘ ਲੱਗੀ ਅੱਗ 'ਚੋਂ ਮਾਰ ਕੇ ਛਾਲ ਬਾਹਰ ਆ ਗਿਆ। ਵੀਹ ਪਠਾਣ ਇਹਨੇ ਇਕੱਲੇ ਨੇ ਢੇਰ ਕੀਤੇ ਆ। ਤੁਸੀਂ ਇੱਥੋਂ ਅੰਦਾਜ਼ਾ ਲਾਓ ਕਿ ਜਦੋਂ ਗੁਰਮੁਖ ਸਿੰਘ ਸ਼ਹੀਦ ਹੋਇਆ, ਉਹਦੇ ਵੀਹ ਤੋਂ ਜ਼ਿਆਦਾ ਟੋਟੇ ਕੀਤੇ ਗਏ ਉਹਦੇ ਸਰੀਰ ਦੇ। ਜਦੋਂ ਕਿਤੇ ਵੀ ਵੱਧ ਨੁਕਸਾਨ ਹੋਇਆ ਹੋਵੇ ਨਾ ਦੁਸ਼ਮਣ ਦਾ, ਤੇ ਉਹ ਲਾਸ਼ਾਂ ਦੇ ਨਾਲ ਬਹੁਤ ਜ਼ਿਆਦਾ ਬਦਸਲੂਕੀ ਕਰਦਾ। ਜਦੋਂ ਅੰਗਰੇਜ਼ ਨੇ ਆ ਕੇ ਵੀਹ ਸਿੱਖ ਸਿਪਾਹੀਆਂ ਦੀਆਂ ਲਾਸ਼ਾਂ ਦੇਖੀਆਂ ਨਾ, ਤੇ ਬਹੁਤ ਤਰ੍ਹਾਂ ਵੱਢੀਆਂ ਕੁੱਟੀਆਂ ਤੇ ਟੁੱਕੀਆਂ ਪਈਆਂ ਸੀ, ਜਿਸ ਤੋਂ ਸਹਿਜੇ ਅੰਦਾਜ਼ਾ ਲਗਾਇਆ ਜਾ ਸਕਦਾ ਕਿ ਉਹਨਾਂ ਦਾ ਬਹੁਤ ਵੱਡਾ ਨੁਕਸਾਨ ਇਹਨਾਂ ਸਿੰਘਾਂ ਨੇ ਕੀਤਾ ਸੀ। ਸੋ ਦੋਸਤੋ, ਲੜੀਵਾਰ ਪਾਵਾਂਗੇ, ਜ਼ਰੂਰ ਸਾਰੀ ਸੁਣਿਓ।